ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡਾ ਸਵਾਗਤ ਹੈ ਅੱਜ ਦੇ ਬਲੌਗ ਵਿੱਚ। ਆਪਣੀ ਵੀਡੀਓ ਨੂੰ ਲਾਈਕ, ਸ਼ੇਅਰ, ਚੈਨਲ ਸਬਸਕ੍ਰਾਈਬ ਜ਼ਰੂਰ ਕਰਿਓ ਜੀ। ਅੱਜ ਆਪਾਂ ਲੱਗੇ ਹਾਂ ਗੁੜ ਕੱਢਣ ਲੱਗੇ ਹਾਂ ਜੀ। ਅੱਜ ਤੁਹਾਨੂੰ ਦਿਖਾਉਂਦੇ ਹਾਂ ਗੁੜ ਕੱਢਦੇ। ਆਹ ਦੇਖੋ ਜੀ, ਚੱਲਦਾ ਬੇਲਣਾ, ਇੱਥੇ ਗੰਨੇ ਦੀ ਰਸ ਬਣਾਉਂਦੇ ਆ ਜੀ। ਦੇਖੋ ਬਾਬਾ ਸਾਡਾ ਬੈਠਾ ਬੇਲਣੇ ਤੇ ਗੰਨੇ ਰੋਕਾ। ਆਹ ਨਿਕਲਦੀ ਗੰਨੇ ਦੀ ਰਸ। ਆਹ ਲਿਆਂਦੀ ਆਪਾਂ ਬਾਲਣ ਖੋਰੀ। ਹੈ ਮੈਲ ਪਾਟ ਗਈ, ਮੈਲ ਪਾਟ ਗਈ। ਜੀ ਆਪਾਂ ਮੈਲ ਚੱਕਣ। ਲਓ ਜੀ, ਇਹਦੀ ਮੈਲ ਚੱਕਤੀ ਆ। ਆਹ ਜੀ ਕੜਾਹਾ ਆ, ਆਹ ਜਿਹੜੀ ਮਗਰ ਆ ਇਹ ਕੜਾਹੀ ਆ, ਇਹ ਕੜਾਹੀ ਆ ਜੀ। ਇਹਦੇ ਵਿੱਚ ਜਿੱਦਾਂ ਕਿ ਹੁਣ ਦੁਬਾਰਾ ਰਸ ਤੱਤੀ ਹੋ ਜਾਂਦੀ ਆ, ਇਹਦੇ ਵਿੱਚ ਰਸ ਤੱਤੀ ਹੋਣ ਨਾਲ ਫਿਰ ਮੂਹਰੇ ਪਾ ਕੇ ਤੇ ਛੇਤੀ ਗੁੜ ਇੱਥੇ ਇਹਦੇ ਵਿੱਚ ਬਣਦਾ ਜੀ ਕੜਾਹੀ ਦੇ ਵਿੱਚ। ਫਿਰ ਰਸ ਤੱਤੀ ਹੋਣ ਨਾਲ ਇਹਦੇ ਵਿੱਚ ਪਾ ਕੇ ਛੇਤੀ ਜਿੱਦਾਂ ਕਿ ਬਣ ਜਾਂਦਾ ਗੁੜ। ਦੇਖੋ ਜੀ ਬਾਕੀ ਅੱਗੇ। ਲਓ ਜੀ, ਹੁਣ ਗੰਢ ਵੀ ਰੱਖ ਲਿਆ ਕੋਲ। ਹੁਣ ਸੇਕ ਲੱਗ ਲੱਗ ਕੇ ਗੁੜ ਦਾ ਰੰਗ ਬਦਲ ਗਿਆ ਥੋੜ੍ਹਾ ਜਿਹਾ। ਹੁਣ ਇਹਦੇ ਵਿੱਚ ਪਾਵਾਂਗੇ ਥੋੜ੍ਹਾ ਜਿਹਾ ਸਰ੍ਹੋਂ ਦਾ ਤੇਲ। ਦੇਖੋ ਜੀ, ਹੁਣ ਥੋੜ੍ਹਾ ਜਿਹਾ ਕਲਰ ਚੇਂਜ ਹੋ ਗਿਆ, ਥੋੜ੍ਹਾ ਲਾਲ ਲਾਲ ਹੋ ਗਿਆ। ਹੁਣ ਇਹਦੇ ਵਿੱਚ ਸਰ੍ਹੋਂ ਦਾ ਤੇਲ ਪਾਵਾਂਗੇ, ਫਿਰ ਘੋਣਾ ਪਾਵਾਂਗੇ। ਦੇਖੋ ਲੱਗੇ ਸਰ੍ਹੋਂ ਦਾ ਤੇਲ ਪਾਉਣ, ਦੇਖੋ ਥੋੜ੍ਹਾ ਜਿਹਾ ਸਰ੍ਹੋਂ ਦਾ ਤੇਲ ਪਾ ਕੇ ਫਿਰ ਇਹਨੂੰ ਹਿਲਾਵਾਂਗੇ, ਫਿਰ ਭਾਣਾ ਪਾ ਕੇ ਹਿਲਾਵਾਂਗੇ ਜੀ। ਦੇਖੋ।
ਹੁਣ ਖੋਰੀ ਲਾਉਂਦੇ ਪਏ ਆ ਜੀ ਟਰਾਲੀ ਚੋਂ, ਟਰਾਲੀ ਖਾਲੀ ਕਰਨੀ। ਆਹ ਦੇਖ ਲਓ ਜੀ, ਇਹ ਗੰਢ ਆ, ਇਹਦੇ ਉੱਤੇ ਪਾ ਕੇ ਬਾਅਦ ਵਿੱਚ ਟਿੱਕੀਆਂ ਲਾਉਣੀਆਂ ਜੀ। ਉਹ ਉੱਤੇ ਪਿਆ ਜਿਹੜਾ ਉਹ ਭੋਣਾ। ਦੇਖੋ ਜੀ, ਟਿੱਕੀਆਂ ਲਾਉਣ ਲਈ ਰੰਬਾ ਤੇ ਦੂਜੀਆਂ ਪਈਆਂ। ਦੇਖੋ ਜੀ, ਬਸ ਹੋਰ 5 ਕੁ ਮਿੰਟਾਂ ਦੀ ਬਸ ਪੱਤ ਆ ਜਾਣੀ ਬਾਹਰ। ਆਪਣੇ ਬਲੌਗ ਨੂੰ ਜੇ ਕਿਸੇ ਨੇ ਵੀਰ ਨੇ ਨਹੀਂ ਚੈਨਲ ਨੂੰ ਸਬਸਕ੍ਰਾਈਬ ਕੀਤਾ ਤਾਂ ਸਬਸਕ੍ਰਾਈਬ ਜ਼ਰੂਰ ਕਰਿਓ ਜੀ। ਆਪਣੇ ਬਲੌਗ ਨੂੰ ਐਂਡ ਤੱਕ ਜ਼ਰੂਰ ਦੇਖਿਆ ਕਰੋ ਜੀ। ਦੇਖੋ ਜੀ ਅੱਗੇ। ਆਹ ਦੇਖੋ ਜੀ, ਹੁਣ ਵਿੱਚ ਭੋਣਾ ਪਾਉਣ ਲੱਗੇ ਆ। ਭੋਣਾ ਪਾ ਕੇ ਤੇ ਇਹਨੂੰ ਹੌਲੀ ਹੌਲੀ ਹਿਲਾਈ ਜਾਣਾ ਜੀ, ਥੱਲੇ ਨਾ ਲੱਗੇ। ਦੇਖੋ ਜੀ।
ਚੋਰੀ ਦਾ ਧੱਕਾ ਲਿਆ ਧਿਆਨ ਨਹੀਂ ਚੱਕਦਾ ਵਿੱਚੇ ਹੀ।
ਚੱਕਿਆ ਤਾਂ ਸੀ, ਫੇਰ ਡਿੱਗ ਪਿਆ ਉਹ।
ਚੜ ਗਈ ਆ, ਹੁਣ ਹੱਥਾਂ ਵਾਲਾ ਹੀ ਕੰਮ ਹੋ ਜਾਣਾ। ਹੁਣ ਬੱਤ ਚੜ ਗਈ ਆ।
ਆ ਜਾ, ਆ ਜਾ।
ਬਸ ਲੱਗ ਗਈਆਂ ਟਿੱਕੀਆਂ, ਉਹ ਤਾਂ ਹੁਣ।
ਮੈਂ ਤਾਂ ਉੱਧਰ ਦੇਖਦਾ ਸੀ।
ਹੁਣ ਤੁਸੀਂ ਬੈਠੇ ਸੀਗੇ।
ਨਹੀਂ, ਮੈਂ ਤਾਂ ਉੱਠਿਆ ਨਹੀਂ, ਮੈਂ ਤਾਂ ਉੱਧਰ ਲੱਗਾ ਸੀ।
ਲਓ ਜੀ, ਇੱਦਾਂ ਦੇਖੋ ਗੁੜ ਬਾਹਰ ਕੱਢ ਕੇ ਫੇਰ ਇੱਦਾਂ ਟਿੱਕੀਆਂ ਲਾਈਆਂ ਜਾਂਦੀਆਂ। ਦੇਖੋ ਜੀ, ਗਰਮ ਗਰਮ ਦੀਆਂ।
ਕਿੱਥੋਂ ਆ ਗਿਆ ਉਹਨੇ ਹੱਥਾਂ ਨੂੰ ਗੁੜ ਤਾਂ ਉਹਨੇ ਖੋਰੀ ਦਾ ਡੱਕਾ ਕੱਢਣ ਲੱਗ ਪਿਆ ਸੀਗਾ। ਮੇਰਾ ਵੀ ਇਹ ਹੱਥ ਪੁੱਠਾ ਆ, ਮੈਂ ਵੀ ਸੱਜਾ ਹੀ ਆ, ਮੈਂ ਵੀ ਸੱਜਾ ਆ।
ਸੱਜਾ ਤਾਂ ਇੱਧਰ ਆ ਜਾ।
ਚਲੋ, ਹੁਣ ਤਾਂ
ਹੁਣ ਤਾਂ ਬਹਿ ਗਿਆ।
ਹੁਣ ਤਾਂ ਬਹਿ ਗਿਆ। ਬੜੇ ਸਾਰੀ ਤੇ ਮੱਤ ਹੁਣ। ਸਾਡੇ ਏਦਾਂ ਇੱਕ ਤੇਜਾ ਪੁੱਠਾ ਖੱਬਾ ਹੱਥ ਆ, ਮੈਂ ਸੱਜਾ ਆ। ਇਹ ਲਾਉਣੀਆਂ ਦੋਨਾਂ ਨੇ ਟਿੱਕੀਆਂ ਲਾਉਣੀਆਂ।